ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੋਲ ਬਈ।
ਅਸਾਂ ਕਰ ਸਾਰਿਆਂ।
ਅੱਜ ਚੱਲੇ ਆ ਅਸੀਂ।
ਅੱਜ ਚੱਲੇ ਟ੍ਰੇਨ ਤੇ।
ਟ੍ਰੇਨ ਤੇ?
ਹਾਂ।
ਟ੍ਰੇਨ ਤਾਂ ਆਈ ਨਹੀਂ ਹਲੇ।
ਓਏ।
ਹੈਂ?
ਤੂੰ।
ਕਿੱਧਰ ਆਊਗੀ ਟ੍ਰੇਨ?
ਇੱਧਰ।
ਇੱਧਰ ਆਊਗੀ?
ਇੰਨਾ ਹੋਣਗੇ।
ਹੈਂ?
ਇੰਨਾ।
ਤਿੰਨ ਟ੍ਰੇਨ?
ਹਾਂ।
ਉਹ ਆ ਗਈ ਟ੍ਰੇਨ, ਮੈਨੂੰ ਲੱਗਦਾ ਆਵਾਜ਼ਾਂ ਮਾਰਦੀ ਹੈ। ਚੜਨਾ ਟ੍ਰੇਨ ਤੇ? ਇੱਧਰ ਦੇ ਕੈਮਰੇ 'ਚ। ਚੜਨਾ ਟ੍ਰੇਨ? ਹੈਂ? ਕਿੱਥੇ ਜਾਣਾ ਟ੍ਰੇਨ ਚੜ੍ਹ ਕੇ ਤੇ?
ਦੂਰ।
ਦੂਰ ਜਾਣਾ?
ਹਾਂ।
ਠੀਕ ਹੈ। ਦੇਖੋ ਰੂਬੇ ਟ੍ਰੇਨ। ਕੀ ਆ ਗਈ ਰੂਬੇ, ਨਹਿਰ? ਹੂੰ ਕਰਨੀ ਕਿੱਥੇ ਚੱਲੇ ਆਪਾਂ?
ਕਰੇ।
ਘਰੇ? ਗੁਰਦੁਆਰੇ ਨੀ ਜਾਣਾ? ਮੱਥਾ ਟੇਕ ਕੇ ਚੱਲਾਂਗੇ ਸੰਗ। ਕਿੱਥੇ ਜਾਣਾ ਆਪਾਂ ਨੇ?
ਗੁਰਦੁਆਰੇ।
ਹਾਂ, ਸ੍ਰੀ Mastuana Sahib. ਠੀਕ ਹੈ, ਓਕੇ। ਲਓ ਜੀ, ਪਹੁੰਚ ਗਏ ਆਪਾਂ ਸ੍ਰੀ Mastuana Sahib. ਹਰ ਕਰਨ ਤਾਂ ਆਪਣਾ ਸੁੱਤਾ ਪਿਆ ਭਾਈ ਉਧਰ। ਰੌਣਕਾਂ ਲੱਗੀ ਰਹਿੰਦੀਆਂ ਨੇ ਉਰੇ। ਕਰਨੀ ਵਾਹਿਗੁਰੂ। ਕਰਨੀ ਵਾਹਿਗੁਰੂ। ਚੱਕ ਇੱਧਰ। ਵਾਹਿਗੁਰੂ।
ਮੱਥਾ ਟੇਕ ਲਿਆ? ਟੇਕ ਦੇ ਮੱਥਾ, ਮੱਥਾ ਟੇਕ ਦੇ, ਟੇਕ ਦੇ ਮੱਥਾ, ਉੱਧਰ ਟੇਕ ਦੇ, ਉੱਧਰ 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 ਉੱਧਰ। ਓਕੇ, ਚਲ ਆ ਜਾ, ਆ ਚੱਲੀਏ। ਕੀ ਕਰਨ ਬੇਰ ਖਾਣੇ ਆ? ਮੱਥਾ ਲਿਆ ਟੇਕ, ਹੁਣ ਚੱਲੇ ਘਰ ਨੂੰ। ਲਓ ਜੀ, ਆਂਦੇ ਨੂੰ ਵੀ ਟ੍ਰੇਨ ਮਿਲ ਗਈ ਹੈ ਕਰਨ ਆਪਾਂ ਨੂੰ ਇਹ, ਹਨਾ? ਜਾਣਾ ਬਹਿ ਕੇ ਚ ਕਿੱਥੇ ਜਾਊਂਗਾ ਬਹਿ ਕੇ ਫਿਰ? ਹੈ
Quatro.
ਕਾਤੋਂ ਜਾਏਗਾ ਬਹਿ ਕੇ ਚ? ਹੈ ਓ ਬਾਲੂ, ਕਿੱਥੇ ਜਾਏਂਗੇ ਬਹਿ ਕੇ ਚ?
Um.
ਜੀ ਮੱਥਾ ਹੀ ਟੇਕ ਆਪਾਂ ਅੱਜ ਦੇ ਬਲੌਗ ਦੀ ਕਰਦੇ ਹਾਂ ਸਮਾਪਤੀ ਇੱਥੇ। ਗੁੱਡ ਬਾਏ ਕਹਿ ਦੇ ਹਰਕਰਨ, good bye,
Quatro.
good bye,
Bye.
bye bye.